ਹਲਕਾ ਅਜਨਾਲਾ ਦੇ ਪਿੰਡ ਲੱਖੂਵਾਲ ਵਿੱਚ ਚੋਰਾਂ ਵੱਲੋਂ ਇੱਕ ਰਾਤ ਵਿੱਚ ਦੋ ਚੋਰੀਆਂ ਕੀਤੀਆਂ ਗਈਆਂ, ਇੱਕ ਸਰਕਾਰੀ ਸਕੂਲ 'ਚ ਤੇ ਦੂਜੀ ਗੁਰਦੁਆਰਾ ਸਾਹਿਬ ਵਿੱਚ।
ਤੇ ਗੁਰਦੁਆਰਾ ਸਾਹਿਬ ਵੀ ਹੋਈ ਚੋਰੀ, ਉੱਥੋਂ ਦਾ ਵੀ DVR ਸਮੇਤ। ਸਰ, ਮੈਂ ਸਰਦਾਰ ਰਣਜੀਤ ਸਿੰਘ, ਸਰਕਾਰੀ ਹਾਈ ਸਕੂਲ ਲੱਖੋਵਾਲ ਤੋਂ ਸਕੂਲ ਇੰਚਾਰਜ ਹਾਂ ਜੀ।
ਹਾਂ, ਕੀ ਹੋਇਆ ਜੀ?
ਸਰ, ਸਵੇਰੇ ਚੌਂਕੀਦਾਰ ਦਾ ਫੋਨ ਆਇਆ ਜੀ ਕਰੀਬ ਸਵੇਰੇ 7:30 ਵਜੇ ਕਿ ਸਕੂਲ ਚੋਰੀ ਹੋ ਗਈ ਹੈ। ਉਸੇ ਵੇਲੇ ਅਸੀਂ ਫਟਾਫਟ ਸਕੂਲ ਭੱਜ ਕੇ ਆਏ ਤੇ ਆ ਕੇ ਦੇਖਿਆ ਜੀ, ਸਭ ਤੋਂ ਪਹਿਲਾਂ ਤਾਂ ਬਾਹਰ ਦਾ ਜਿਹੜਾ ਦਰਵਾਜ਼ਾ ਸੀ ਸਾਡਾ, ਉਹਦਾ ਲੌਕ ਤੋੜਿਆ ਗਿਆ ਹੈ। ਉਸ ਤੋਂ ਬਾਅਦ ਸਕੂਲ ਦੇ ਅੰਦਰ ਐਂਟਰ ਕਰਕੇ ਜੇ ਹਿਸਾਬ ਨਾਲ ਆਹ 9 ਇੰਚੀ ਦੀ ਸਾਡੀ ਕੰਧ ਹੈ ਜੀ, ਇਹ ਜੇ ਹਿਸਾਬ ਨਾਲ ਕੰਧ ਤੋੜੀ ਗਈ ਹੈ, ਇਹ ਕੋਈ ਇੱਕ ਦੋ ਜਣੇ ਦਾ ਕੰਮ ਨਹੀਂ, ਪੰਜ ਸੱਤ ਜਣੇ ਦਾ ਗਰੋਹ ਆ ਜਿਨ੍ਹਾਂ ਇਹ ਕੰਮ ਕੀਤਾ ਆ। ਸਕੂਲ ਦੇ ਅੰਦਰ ਐਂਟਰ ਕਰਕੇ ਕੰਧ ਤੋੜ ਕੇ ਸਾਡੇ ਕੰਪਿਊਟਰ ਲੈਬ ਦੇ ਵਿੱਚ ਐਂਟਰ ਕੀਤੇ ਆ। ਸਾਡੇ ਪੰਜ PC, ਹੋਰ ਸਾਡਾ ਕੋਈ ਜ਼ਰੂਰੀ ਜਿਹੜਾ ਸਮਾਨ ਆ, ਸਾਡਾ ਸਕੂਲ ਦਾ ਸਪੀਕਰ ਹੀ ਜੀ ਅਸੀਂ ਨਵਾਂ ਲਿਆਂਦਾ, ਉਹ ਵੀ ਸਾਡਾ ਚੋਰੀ ਕਰਕੇ ਲੈ ਗਏ ਆ। ਪੰਜ PC ਸਾਡਾ ਸਮਾਨ ਸਮੇਤ ਚੋਰੀ ਕਰਕੇ ਲੈ ਗਏ, ਇਨਵਰਟਰ ਆ, ਨਾਲ ਬੈਟਰਾ ਆ ਜੀ, ਸਾਰਾ ਜਿਹੜਾ ਹੈ ਕਿ ਸਾਰਾ ਘੱਟ ਤੋਂ ਘੱਟ 1.5-2 ਲੱਖ ਦਾ ਨੁਕਸਾਨ ਕਰਕੇ ਗਏ ਆ ਜੀ ਚੋਰ।
ਹੋਰ ਕਿੱਥੇ ਕਿੱਥੇ ਪਿੰਡ ਚੋਰੀ ਕੀਤੀ ਨੇ?
ਸਰ, ਇੱਕ ਨਾਲ ਸਕੂਲ ਦੇ ਲਾਗੇ ਆ ਸਾਡੀ ਆਪਣਾ ਕੰਪਿਊਟਰ ਲੈਬ ਦੇ ਲਾਗੇ ਆਪਣੀ ਹੈਗੀ ਆ ਸਾਡੀ ਇੰਗਲਿਸ਼ ਲੈਬ, ਉਹਦੇ ਵਿੱਚ ਵੀ ਚੋਰੀ ਕੀਤੀ ਆ। ਤੇ ਬਾਅਦ ਵਿੱਚ ਜਦੋਂ ਪਿੰਡ ਆਏ ਆ ਅਸੀਂ ਤੇ ਪਿੰਡ ਦੇ ਮੋਹਤਬਰ ਬੰਦਿਆਂ ਨੂੰ ਦੱਸਿਆ, ਉਹ ਸਾਰੇ ਇਕੱਠੇ ਹੋਏ ਆ ਤੇ ਲਾਗੇ ਸਕੂਲ ਦੇ ਬਿਲਕੁਲ ਸਾਹਮਣੇ ਗੁਰਦੁਆਰਾ ਸਾਹਿਬ ਆ, ਉੱਥੇ ਵੀ ਚੋਰਾਂ ਨੇ ਜੀ ਆਪਣਾ ਇਨਵਰਟਰ ਤੇ ਬੈਟਰਾ ਜਿਹੜਾ ਉੱਥੋਂ ਵੀ ਕੱਢ ਕੇ ਲੈ ਗਏ ਆ।
ਕੀ ਮੰਗ ਕੀ ਕਰਦੇ, ਕੀ ਕਾਰਵਾਈ ਹੋਣੀ?
ਮੰਗ ਸਰ, ਅਸੀਂ ਪ੍ਰਸ਼ਾਸਨ ਤੋਂ ਇਹੀ ਕਰਦੇ ਹਾਂ ਕਿ ਜਿੰਨਾ ਵੀ ਸ਼ਰਾਰਤੀ ਅਨਸਰਾਂ ਨੇ ਕੰਮ ਕੀਤਾ ਆ, ਉਹਨਾਂ ਨੂੰ ਫਟਾਫਟ ਫੜ ਕੇ ਜਲਦੀ ਤੋਂ ਜਲਦੀ ਸਖਤ ਤੋਂ ਸਖਤ ਸਜ਼ਾ ਦੇ ਤੇ ਸਕੂਲ ਦਾ ਜਿਹੜਾ ਵੀ ਨੁਕਸਾਨ ਹੈ ਉਹਦੀ ਭਰਪਾਈ ਕੀਤੀ ਜਾਏ, ਕਿਉਂਕਿ ਸਰਕਾਰ ਦੁਆਰਾ ਤੇ ਬੜੇ ਵਧੀਆ ਉਪਰਾਲੇ ਕੀਤੇ ਜਾ ਰਹੇ ਆ ਸਰਕਾਰੀ ਸਕੂਲਾਂ ਨੂੰ ਇਹਨਾਂ ਦਾ ਪੱਧਰ ਉੱਪਰ ਚੁੱਕਣ ਵਾਸਤੇ ਵਧੀਆ ਵਧੀਆ ਸਮਾਨ ਸਰਕਾਰ ਵੱਲੋਂ ਪ੍ਰੋਵਾਈਡ ਕੀਤਾ ਜਾ ਰਿਹਾ ਹੈ, ਪਰ ਇਹੋ ਜਿਹੇ ਸ਼ਰਾਰਤੀ ਅਨਸਰ ਜਿਹੜੇ ਆ ਉਹ ਸਕੂਲਾਂ ਨੂੰ ਹੀ ਆਪਣੇ ਸਿੱਖਿਆ ਦੇ ਖੇਤਰ ਨੂੰ ਤਹਿਸ ਨਹਿਸ ਕਰਨ 'ਚ ਲੱਗੇ ਆ ਤੇ ਅਸੀਂ ਮੰਗ ਇਹ ਕਰਦੇ ਆ ਕਿ ਕਿਸੇ ਨਾ ਕਿਸੇ ਤਰ੍ਹਾਂ ਇਹਨੂੰ ਠੱਲ ਪਾਈ ਜਾਵੇ ਜੀ।
ਪੁਲਿਸ ਕੰਪਲੇਂਟ ਕੀਤੀ?
ਹਾਂਜੀ ਜੀ, ਪੁਲਿਸ ਕੰਪਲੇਂਟ ਅਸੀਂ ਕਰਤੀ ਹੈ ਜੀ, SHO ਸਾਹਿਬ ਨੂੰ ਫੋਨ ਕਰਤਾ ਹੈ ਜੀ, ਉਹ ਕਹਿੰਦੇ ਸੀ ਕਿ ਮੁਲਾਜ਼ਮ ਆ ਰਹੇ ਆ, ਉਹ ਵੀ ਛੇਤੀ ਆ ਰਹੇ ਆ ਜੀ ਸਾਡੇ ਕੋਲ।
ਮੇਰਾ ਨਾਮ ਜਗਰੂਪ ਸਿੰਘ ਹੈ। ਮੈਂ ਮੈਂਬਰ ਪੰਚਾਇਤ ਪਿੰਡ ਲੱਖੂਵਾਲ ਨਾਲ ਬਿਲੋਂਗ ਕਰਦਾ ਹਾਂ। ਹਾਂਜੀ।
ਕੀ ਕਹਿਣਾ ਚਾਹੁੰਦੇ ਜਿਹੜੀ ਅੱਜ ਚੋਰੀ ਹੋਈ ਸਰਕਾਰੀ ਸਕੂਲ ਦੇ ਵਿੱਚ?
ਇਹ ਸਰ, ਜਿਵੇਂ ਕਿ ਤੁਸੀਂ ਵੇਖ ਰਹੇ ਹੋ ਕਿ ਇਹ ਜਿਹੜਾ ਵਾ ਇੱਥੇ ਕੰਧ ਪਾੜ ਕੇ ਜਿਹੜੀ ਆ ਕਾਫੀ ਜ਼ਿਆਦਾ ਨੁਕਸਾਨ ਕੀਤਾ ਗਿਆ ਨੇ। ਪੰਜ ਛੇ PC ਸੀਗੇ, ਹੋਰ ਬਾਕੀ ਸੀਗਾ ਆਪਣਾ ਇਨਵਰਟਰ ਸੀਗਾ, ਕੁਝ ਕੈਮਰੇ ਸੀਗੇ, ਕੁਝ ਹੈੱਡਫੋਨ ਵਗੈਰਾ ਜਾਂ ਹੋਰ ਵੀ ਕਾਫੀ ਸਮਾਨ ਸੀਗਾ ਜਿਹੜਾ ਕਿ ਚੋਰੀ ਕੀਤਾ ਗਿਆ ਵਾ।
ਕੀ ਇਹ ਸਰਕਾਰੀ ਸਕੂਲਾਂ ਨੂੰ ਟਾਰਗੇਟ ਕੀਤਾ ਜਾ ਰਿਹਾ, ਇਹਦੇ ਨਾਲ ਜਿਹੜੇ ਆਮ ਬੱਚੇ ਨੇ, ਆਮ ਘਰਾਂ ਦੇ ਲੋਕ ਨੇ, ਉਹਨਾਂ ਨੂੰ ਕਿੰਨਾ ਕੁ ਨੁਕਸਾਨ ਹੋ ਰਿਹਾ?
ਦੇਖਿਓ ਜੀ, ਸਭ ਤੋਂ ਪਹਿਲਾਂ ਤਾਂ ਗੱਲ ਇਹ ਹੈ ਕਿ ਜਿਹੜੇ ਆਲਰੇਡੀ ਚੰਗੇ ਘਰਾਂ ਨੂੰ ਬਿਲੋਂਗ ਕਰਦੇ ਆ, ਉਹ ਤੇ ਪਹਿਲਾਂ ਹੀ ਜਿਹੜੇ ਆ ਇੰਗਲਿਸ਼ ਸਕੂਲਾਂ 'ਚ ਪੜ੍ਹ ਰਹੇ ਆ। ਇਹ ਜਿਹੜੇ ਨੇ ਇੱਥੇ ਗਰੀਬ ਤਬਕੇ ਦੇ ਬੱਚੇ ਪੜ੍ਹਦੇ ਨੇ, ਮਾਤੜ ਘਰਾਂ ਤੋਂ ਆਉਂਦੇ ਨੇ ਤੇ ਉਹਨਾਂ ਦੇ ਜਿਹੜਾ ਫਿਊਚਰ ਦੇ ਨਾਲ ਆ ਉਹ ਖਿਲਵਾੜ ਕੀਤਾ ਜਾ ਰਿਹਾ ਹੈ।
ਕੀ ਮੰਗ ਕੀ ਕਰਦੇ ਹੋ?
ਮੰਗ ਸਰ ਸਾਡੀ ਇਹੀ ਆ ਪ੍ਰਸ਼ਾਸਨ ਕੋਲੋਂ ਕਿ ਇਹ ਜਿਹੜਾ ਵਾ ਜੋ ਵੀ ਵਾਰਦਾਤਾਂ ਹੋ ਰਹੀਆਂ ਨੇ, ਇਹਨਾਂ ਨੂੰ ਜਿਹੜਾ ਵਾ ਜਲਦ ਤੋਂ ਜਲਦ ਜਿਹੜੀ ਆ ਨੱਥ ਪਾਈ ਜਾਵੇ ਤੇ ਜੇ ਵੀ ਕੋਈ ਬੰਦਾ ਦੋਸ਼ੀ ਸਾਹਮਣੇ ਆਉਂਦਾ ਹੈ ਤੇ ਉਸ ਦੇ ਖਿਲਾਫ ਜਿਹੜੀ ਆ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਪਿੰਡ 'ਚ ਹੋਰ ਕਿਤੇ ਚੋਰੀ ਕੀਤੀ ਚੋਰਾਂ ਨੇ?
ਹਾਂ ਸਰ, ਇੱਥੇ ਲਾਗੇ ਇੱਕ ਗੁਰਦੁਆਰਾ ਸਾਹਿਬ ਹੈ, ਉੱਥੋਂ ਵੀ ਜਿਹੜਾ ਵਾ ਇਹ ਸਮਾਨ ਜਿਹੜਾ ਕੱਢ ਕੇ ਲੈ ਗਏ ਆ।
ਹਾਂਜੀ, ਉੱਥੇ ਵੀ ਜਿਹੜਾ ਸੀਗਾ ਇਨਵਰਟਰ ਸੀਗਾ, ਬਾਕੀ ਗੋਲਕ ਨਾਲ ਛੇੜਛਾੜ ਕੀਤੀ ਗਈ ਆ। ਉਹਨਾਂ ਦਾ ਕੈਮਰਾ ਸੀਗਾ ਜਿਹਦੇ ਵਿੱਚ ਸਾਰੀ ਰਿਕਾਰਡਿੰਗ ਹੁੰਦੀ ਆ, ਉਹ ਵੀ ਤੋੜਿਆ ਗਿਆ, ਜਿਹਦੇ ਵਿੱਚ ਰਿਕਾਰਡਿੰਗ ਸੇਵ ਹੁੰਦੀ ਆ, ਉਹ ਡੱਬੀ ਜਿਹੜੀ ਉਹ ਚੁਰਾਈ ਗਈ ਆ।
ਦਾ ਇੱਥੇ ਨੁਕਸਾਨ ਹੋ ਗਿਆ, ਬੈਟਰਾ ਚੋਰੀ ਹੋਇਆ ਜੀ ਤੇ ਇਨਵੇਟਰ ਚੋਰੀ ਹੋਇਆ ਤੇ ਅੰਦਰ ਜਿਹੜੀ DVD, ਜਿਹੜੇ ਕੈਮਰੇ ਲਾਏ ਸੀ, ਉਹ ਚੋਰੀ ਹੋ ਗਈ ਹੈ। ਹੋਰ ਗੋਲਕ ਦਾ ਨੁਕਸਾਨ ਹੋਇਆ।
ਕੌਣ ਲੋਕ ਨੇ ਇਹ, ਕਿੱਥੋਂ ਆਉਂਦੇ ਆ?
ਇਹ ਪਤਾ ਨਹੀਂ ਜੀ ਕਿ ਬਾਹਰੋਂ ਹੀ ਆਉਂਦੇ, ਕੋਈ ਬਾਹਰੋਂ ਆਉਂਦੇ ਨੇ ਕਿ ਜਾਂ ਪਿੰਡ ਦੇ ਨੇ। ਬਈ ਸਾਨੂੰ ਤੇ ਰਾਤ ਬਾਬੇ ਨੇ 4:35 ਤੇ ਉਠਾਇਆ ਤੇ ਆਉਂਦੇ ਨੂੰ ਜੰਦਰੇ ਟੁੱਟੇ ਪਏ ਆ। ਤੇ ਉਹ ਟੁੱਟੇ ਵੇਖ ਕੇ ਉਹ ਫਿਰ ਸਾਡੇ ਘਰ ਗਿਆ ਵੀ ਤੁਸੀਂ ਆ ਕੇ ਵੇਖੋ ਜੀ।
ਚੋਰ ਹੁਣ ਗੁਰੂ ਘਰ ਨੂੰ ਨਹੀਂ ਬਖਸ਼ਣ ਡਏ, ਕੀ ਕਹਿਣਾ ਚਾਹੁੰਦੇ?
ਹਾਂਜੀ।
ਕੀ ਕਹਿੰਦੇ ਜੇ?
ਇਹਦਾ ਇਨਸਾਫ ਸਾਨੂੰ ਮਿਲਣਾ ਚਾਹੀਦਾ। ਇਹ ਸਕੂਲੇ ਇਹ ਕੰਮ ਹੋਇਆ, ਉਹ ਵੀ ਪਿੰਡ ਦਾ ਗੁਰੂ ਘਰ ਹੀ ਹੈ ਤੇ ਇਹ ਵੀ ਗੁਰੂ ਘਰ ਹੈ। ਤੇ ਬਹੁਤ ਕੰਮ ਖਰਾਬ ਹੋਣ ਲੱਗੇ ਨੇ। ਇਹ ਸਰਕਾਰ ਵੱਲੋਂ ਸਾਡੀ ਮੰਗ ਹੈ ਕਿ ਇੱਥੇ ਇਨਸਾਫ ਮਿਲਣਾ ਚਾਹੀਦਾ ਹੈ।
ਹਾਂਜੀ, ਇਹਦੀ ਚੋਰੀ ਹੋ ਗਈ ਰਾਤ ਦੀ। ਬਹੁਤ ਸਮਾਨ ਸਮੂਨ ਲੈ ਗਏ ਨੇ ਕੱਢ ਕੇ ਗੁਰਦੁਆਰੇ ਸਕੂਲ ਦਾ। ਹਾਂਜੀ।
ਕੌਣ ਬੰਦੇ ਹੋ ਸਕਦੇ ਆ ਇਹ?
ਬੰਦੇ ਜੀ ਹੁਣ ਤੁਹਾਨੂੰ ਪਤਾ ਵੀ ਕੌਣ ਹੋਏ, ਤੁਹਾਨੂੰ ਪਤਾ ਚੋਰਾਂ ਨਾਲ ਖੜੇ, ਹੋਰ ਕਿਹਨੇ ਖੜਨਾ। ਹਾਂਜੀ।
ਨਹੀਂ, ਨਸ਼ੇੜੀ ਨਸ਼ੂੜੀ ਵੀ ਹੈਗੇ ਪਿੰਡ 'ਚ?
ਨਸ਼ਈ ਤੇ ਹੈਗੇ ਨੇ ਬਹੁਤ।
ਹੈਂ?
ਨਸ਼ਈ ਤੇ ਵਾਧੂ ਨੇ। ਤੁਹਾਨੂੰ ਪਤਾ ਹੀ ਵੀ ਇੱਥੇ ਸਾਰਾ ਪਿੰਡ ਹੀ ਨਸ਼ਈਆਂ ਦਾ। ਹਾਂ।
ਹੁਣ ਮੰਗ ਕੀ ਕਰਦੇ ਤੁਸੀਂ?
ਹੁਣ ਮੰਗ ਸਾਨੂੰ ਇਹ ਕੋਈ ਇਨਸਾਫ ਹੋਣਾ ਚਾਹੀਦਾ ਵੀ ਗੁਰਦੁਆਰੇ 'ਚ ਵੀ ਗਲਤੀ ਮਾਫ ਕਰੋ ਸਾਨੂੰ। ਆਹ ਦੂਜਾ ਕਰਦੇ ਰਹੇ, ਆਹ ਚੋਰੀ ਦਾ ਕੋਈ ਨਿਬੇੜੋ ਸਾਡਾ ਫੈਸਲਾ ਕਰੋ, ਹੋਰ ਕੀ ਆ। ਸਕੂਲ ਦਾ ਵੀ ਤੇ ਆਹ ਵੀ ਗੁਰਦੁਆਰੇ ਦਾ ਵੀ।
ਮੰਗ ਇਹ ਕੋਈ ਕਾਰਵਾਈ ਹੋਣੀ ਚਾਹੀਦੀ ਇਹਨਾਂ ਨੇ?
ਹਾਂ, ਕਾਰਵਾਈ ਹੋਣੀ ਚਾਹੀਦੀ ਹੈ ਜੀ, ਬਹੁਤ ਬਹੁਤ ਵੱਡੀ। ਹਾਂ, ਮਿਹਰਬਾਨੀ। ਹਾਂਜੀ।
ਭਾਜੀ, ਸਾਡੀ ਹੱਥ ਜੋੜ ਕੇ ਬੇਨਤੀ ਆ ਵੀ ਸਾਡੇ ਗੁਰਦੁਆਰੇ ਦਾ ਬਹੁਤ ਨੁਕਸਾਨ ਹੋਇਆ ਤੇ ਸਕੂਲ ਦਾ ਬਹੁਤ ਹੋਇਆ। ਦੋਵੇਂ ਗੁਰੂ ਘਰ ਨੇ ਤੇ ਪੁਲਿਸ ਵਾਲਿਆਂ ਨੂੰ ਸਖਤ ਤੋਂ ਸਖਤ ਇਹਨਾਂ 'ਤੇ ਕਾਰਵਾਈ ਕੀਤੀ ਜਾਵੇ।
ਇਹ ਕਿਹਨਾਂ ਦੇ ਕੰਮ ਆਸਾਨ, ਨਸ਼ੇੜੀਆਂ ਦਾ ਕਿ ਚੋਰਾਂ?
ਨਸ਼ੇੜੀਆਂ ਦੇ ਜੀ ਕੰਮ ਹੈ ਜੀ ਇਹ। ਤੇ ਹੱਥ ਜੋੜ ਕੇ ਬੇਨਤੀ ਆ ਵੀ ਇਹਨਾਂ ਤੇ ਪਾਬੰਦੀ ਕੀਤੀ ਜਾਵੇ, ਇਹਨਾਂ ਨੂੰ ਸਖਤ ਤੋਂ ਸਖਤ ਸਖਤ ਮਤਲਬ ਕਾਰਵਾਈ ਇਹਨਾਂ ਤੇ ਕੀਤੀ ਜਾਵੇ।
ਠੀਕ ਹੈ।
ਤੇ।